ਦੋਸਤੋ, ਮੈਂ ਹੁਣ ਪਹੁੰਚ ਗਈ ਲੰਡਨ। ਤੁਸੀਂ ਵੀ ਸੋਚ ਰਹੇ ਹੋਵੋਗੇ, ਕੱਲ ਤਾਂ ਇਹ ਇੱਥੇ ਹੀ ਘੁੰਮ ਫਿਰ ਰਹੀ ਸੀ, ਕੱਲ ਤਾਂ ਫੈਸ਼ਨ ਸ਼ੋਅ ਰਿਕਾਰਡ ਕਰ ਰਹੀ ਸੀ ਤੇ ਅੱਜ ਕਿੱਥੇ ਲੰਡਨ ਪਹੁੰਚ ਗਈ। ਜੀ ਹਾਂ, ਮੈਂ ਤੁਹਾਨੂੰ ਦੱਸਦਾਂ ਕਿ ਜਿਹੜਾ CP67 ਮਾਲ ਹੈ ਮੋਹਾਲੀ ਦੇ ਵਿੱਚ, ਉਹਨਾਂ ਨੇ ਲੰਡਨ ਵਰਗਾ ਮਾਹੌਲ ਆਪਣੇ ਇੱਥੇ ਜਿਹੜਾ CP67 ਇੱਥੇ ਆਪਣਾ ਮਾਹੌਲ ਜਿਹੜਾ ਕ੍ਰੀਏਟ ਕੀਤਾ ਹੋਇਆ। ਸੋ ਦੋਸਤੋ, ਲੰਡਨ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਮੈਨੂੰ ਲੱਗਦਾ ਹੈ ਲੰਡਨ ਬ੍ਰਿਜ ਹੈ ਜਿਹੜਾ, ਉਹ ਤਾਂ ਇੱਥੇ ਬਣ ਕੇ ਆ ਗਿਆ ਹੀ ਆ ਗਿਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਲੱਗ ਨਹੀਂ ਰਿਹਾ ਕਿ ਇਹ ਆਰਟੀਫਿਸ਼ਲ ਹੈ। ਬਹੁਤ ਹੀ ਪਿਆਰਾ ਕ੍ਰੀਏਟ ਕੀਤਾ ਇੱਥੇ ਡਿਜ਼ਾਈਨ ਜਿਹੜਾ ਲੰਡਨ ਬ੍ਰਿਜ ਦਾ, ਉਦਾਂ ਹੀ ਦਿਖਾਇਆ ਜੋ ਕਿ ਲੰਡਨ ਦੇ ਵਿੱਚ ਹੈ। ਸੋ ਘੱਟ ਖਰਚੇ ਦੇ ਵਿੱਚ ਲੰਡਨ ਦੇਖਣ ਨੂੰ ਜੇਕਰ ਆਪਾਂ ਨੂੰ ਸਾਨੂੰ ਮਿਲ ਰਿਹਾ ਹੋਵੇ ਇੱਥੇ, ਸੋ ਸਾਨੂੰ ਦੂਰ ਜਾਣ ਦੀ ਕੀ ਜ਼ਰੂਰਤ ਹੈ? ਸੋ ਤਿਉਹਾਰ ਆ ਗਏ ਨੇ, ਕ੍ਰਿਸਮਸ ਆ ਗਿਆ, ਨਵਾਂ ਸਾਲ ਆ ਗਿਆ, ਤੁਹਾਡੇ ਬੱਚਿਆਂ ਨੂੰ ਛੁੱਟੀਆਂ ਵੀ ਹੋ ਰਹੀਆਂ ਨੇ। ਸੋ ਈਜ਼ੀ, ਘੱਟ ਖਰਚੇ ਤੇ ਚੀਪ ਐਂਡ ਬੈਸਟ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਲੰਡਨ, ਤਾਂ ਤੁਸੀਂ ਇੱਕ ਵਾਰ CP67 ਆ ਜਾਓ, ਤੁਹਾਨੂੰ ਲੰਡਨ ਦੇ ਨਜ਼ਾਰੇ ਇੱਥੇ ਦੇਖਣ ਨੂੰ ਮਿਲ ਜਾਣਗੇ। ਸੋ ਬਹੁਤ ਹੀ ਵਧੀਆ ਇੱਥੇ ਬ੍ਰਿਜ ਹੈ ਜਿਹੜਾ ਬਣਾਇਆ ਹੋਇਆ, ਰੇਲਿੰਗ ਬੜੀ ਅੱਛੀ ਕੀਤੀ ਹੋਈ ਹੈ। ਸੋ ਪੂਰਾ ਐਦਾਂ ਲੱਗ ਰਿਹਾ ਕਿ ਜਿਵੇਂ ਕਿ ਆਪਾਂ ਲੰਡਨ ਪਹੁੰਚ ਗਏ ਹੋਈਏ। ਹੋਰ ਪਤਾ ਨਹੀਂ CP67 ਨੇ ਕੀ ਕੀ ਕੀਤਾ ਹੋਊਗਾ, ਇਹ ਸਾਨੂੰ ਉਦੋਂ ਹੀ ਪਤਾ ਲੱਗੂਗਾ ਜਦੋਂ ਅਸੀਂ ਅੰਦਰ ਜਾਵਾਂਗੇ। ਪਹਿਲਾਂ ਆਪਾਂ ਅੰਦਰ ਜਾਂਦੇ ਹਾਂ, ਇੱਥੋਂ ਬਾਹਰ ਦਾ ਨਜ਼ਾਰਾ ਤੁਹਾਨੂੰ ਦਿਖਾ ਕੇ ਅੰਦਰ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ ਕਿ ਅੰਦਰ ਲੰਡਨ ਦਾ ਹੋਰ ਕੀ ਕੀ ਇਹਨਾਂ ਨੇ ਕ੍ਰੀਏਟ ਕੀਤਾ ਆਪਣੇ ਮਾਲ ਦੇ ਵਿੱਚ। ਫਿਰ ਆਪਾਂ ਦੇਖਾਂਗੇ, ਫਿਰ ਤਾਂ ਆਪਾਂ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਔਰ ਜੋ ਵੀ ਇੱਥੇ ਮਾਲ ਦੇ ਵਿੱਚ ਜਿਨ੍ਹਾਂ ਵੱਲੋਂ ਵੀ ਤਿਆਰੀਆਂ ਕੀਤੀਆਂ ਗਈਆਂ, ਆਪਾਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਕਿ ਉਹਨਾਂ ਨੇ ਹੋਰ ਕੀ ਖਾਸ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ, ਲੇਡੀਜ਼ ਲਈ, ਜੈਂਟਸ ਲਈ ਕੀ ਕੀ ਖਾਸ CP67 ਮਾਲ ਦੇ ਵਿੱਚ ਰੱਖਿਆ ਹੋਇਆ ਹੈ। ਕਿਉਂਕਿ ਆਪਾਂ ਗੱਲ ਕਰੀਏ ਛੁੱਟੀਆਂ ਕਰਕੇ ਘੁੰਮਣਾ ਫਿਰਨਾ ਵੀ ਬਹੁਤ ਜ਼ਿਆਦਾ ਹੁੰਦਾ ਹੈ। ਸੋ ਘੁੰਮਣ ਫਿਰਨ ਲਈ ਜ਼ਿਆਦਾਤਰ ਜੇਕਰ ਆਪਾਂ ਜਗ੍ਹਾਵਾਂ ਦੀ ਗੱਲ ਕਰੀਏ, ਜ਼ਿਆਦਾਤਰ ਮਾਲਾਂ ਦੇ ਵਿੱਚ ਹੀ ਬੱਚੇ ਆਉਣਾ ਪ੍ਰੈਫਰ ਕਰਦੇ ਨੇ। ਸੋ ਜਦੋਂ ਬੱਚੇ ਮਾਲ ਦੇ ਵਿੱਚ ਆਉਂਦੇ ਨੇ ਤਾਂ ਖਰਚਾ ਵੀ ਹੁੰਦਾ ਹੈ। ਸੋ ਘੱਟ ਖਰਚੇ ਤੇ ਜੇਕਰ ਆਪਾਂ CP67 ਹੀ ਉਹਨਾਂ ਨੂੰ ਲੈ ਆਈਏ, ਖਰਚਾ ਤਾਂ ਖਰਚਾ, ਬਾਕੀ ਮੈਨੂੰ ਲੱਗਦਾ ਹੋਰ ਵੀ ਬਹੁਤ ਸਾਰੀਆਂ ਆਫਰਸ CP67 ਵਾਲਿਆਂ ਨੇ ਇੱਥੇ ਰੱਖੀਆਂ ਹੋਈਆਂ, ਪਰ ਉਹ ਸਾਨੂੰ ਉਦੋਂ ਹੀ ਪਤਾ ਲੱਗੇਗਾ ਜਦੋਂ ਆਪਾਂ ਅੰਦਰ ਜਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਜੋ ਦੋਸਤੋ, ਪਹਿਲਾਂ ਆਪਾਂ ਅੰਦਰ ਜਾਂਦੇ ਆਂ। ਬ੍ਰਿਜ ਦਾ ਤੁਸੀਂ ਦੇਖ ਹੀ ਲਿਆ ਹੋਣਾ ਕਿੰਨਾ ਪਿਆਰਾ ਇਹਨਾਂ ਨੇ ਬਣਾਇਆ ਹੋਇਆ। ਬਿਲਕੁਲ ਇਹ ਆਰਟੀਫਿਸ਼ਲ ਲੱਗ ਨਹੀਂ ਰਿਹਾ। ਜੇਕਰ ਤੁਸੀਂ ਇੱਕ ਵਾਰ ਇੱਥੇ ਆਓਗੇ ਨਾ, ਤੁਹਾਨੂੰ ਆਪਣੇ ਆਪ ਹੀ ਦੇਖ ਕੇ ਪਤਾ ਚੱਲ ਜਾਏਗਾ ਕਿ ਇਹ ਆਰਟੀਫਿਸ਼ਲ ਬ੍ਰਿਜ ਨਹੀਂ ਹੈ। ਇਹ ਲੰਡਨ ਦਾ ਜਿਹੜਾ ਬ੍ਰਿਜ ਆਪਾਂ ਲੰਡਨ 'ਚ ਦੇਖਣ ਨੂੰ ਮਿਲਦਾ, ਸੋ CP67 ਵਾਲਿਆਂ ਨੇ ਇੱਥੇ ਹੀ ਬਣਾਤਾ। ਹੁਣ ਆਪਾਂ ਅੰਦਰ ਜਾਂਦੇ ਆਂ, ਹੋਰ ਇਹਨਾਂ ਨੇ ਕੀ ਕੀ ਕ੍ਰੀਏਟ ਕੀਤਾ ਇੱਥੇ ਆਪਣੇ CP67 ਮਾਲ ਦੇ ਵਿੱਚ, ਕ੍ਰਿਸਮਸ ਨੂੰ ਲੈ ਕੇ ਜਾਂ ਨਵੇਂ ਸਾਲ ਨੂੰ ਲੈ ਕੇ, ਨਵੇਂ ਸਾਲ ਦੀ ਆਮਦ ਨੂੰ ਲੈ ਕੇ ਕੀ ਕੀ ਇੱਥੇ ਤਿਆਰੀਆਂ ਕੀਤੀਆਂ ਗਈਆਂ, ਉਹ ਆਪਾਂ ਇੱਥੇ ਹੀ ਦੇਖ ਕੇ ਸਾਰਾ ਦੱਸਾਂਗੇ ਤੁਹਾਨੂੰ।
I never really What's going on? Look at me sometimes like all you want to do is run. Hear me out, hear me out. It's all the things you never show. There are the things.
ਸੋ ਇੱਕ ਬਹੁਤ ਹੀ ਖੂਬਸੂਰਤ ਇੰਗਲਿਸ਼ Song ਹੈ ਨਾ, London Bridge is falling down, falling down. ਸੋ ਅੱਜ ਇੱਥੇ ਮੈਨੂੰ ਲੱਗਦਾ CP67 ਦੇ ਵਿੱਚ ਵੱਖਰਾ ਹੀ ਤੁਸੀਂ ਇੱਕ ਦਿਖਾਇਆ ਲੰਡਨ ਕਾਲਿੰਗ। ਪਹਿਲਾਂ ਤਾਂ ਮੈਨੂੰ ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਐਕਸਪਲੇਨ ਕਰੋ ਵੀਰਾ ਜੀ।
ਹਾਂਜੀ, so London Calling basically is a concept for our festive vibe, for the festive mood in the mall. ਜਿਹੜੇ ਲੋਕੀ, ਹਰ ਕੋਈ ਲੰਡਨ ਨਹੀਂ ਜਾ ਸਕਦਾ, ਜਿਹੜੇ ਲੋਕੀ ਲੰਡਨ ਨਹੀਂ ਜਾ ਸਕਦੇ, ਇਹ ਸਪੈਸ਼ਲੀ ਉਹਨਾਂ ਲਈ ਅਸੀਂ ਇੱਥੇ ਕ੍ਰੀਏਟ ਕੀਤਾ ਹੈ ਕਿ ਤੁਸੀਂ ਇੱਥੇ ਲਾਈਫ ਸਾਈਜ਼ ਸਟਰਕਚਰਸ ਸਾਡੇ ਮਾਲ 'ਚ ਆ ਕੇ ਇੱਕ ਡਿਫਰੈਂਟ ਐਕਸਪੀਰੀਅੰਸ ਕਰੋ, ਇੱਕ ਨਵੀਂ ਚੀਜ਼ ਦੇਖੋ ਜੋ ਕਦੀ ਇੱਥੇ ਨਹੀਂ ਹੋਈ, ਨਾਰਥ ਇੰਡੀਆ 'ਚ ਕਦੀ ਇਹ ਪਹਿਲਾਂ ਨਹੀਂ ਹੋਇਆ। ਇਸ ਲਈ ਅਸੀਂ ਆਪਣੇ ਲੋਕਾਂ ਲਈ ਹਰ ਵਾਰੀ ਇੱਕ ਨਵਾਂ ਐਕਸਪੀਰੀਅੰਸ ਕ੍ਰੀਏਟ ਕਰਨਾ ਚਾਹੁੰਦੇ ਹਾਂ ਜੋ ਕਦੀ ਵੀ ਨਾ ਹੋਇਆ ਹੋਏ।
ਸੋ ਮੈਂ ਇੱਕ ਚੀਜ਼ ਹੋਰ ਦੇਖੀ ਹੈ ਕਿ ਆਲਵੇਜ਼ ਹੋਰ ਮਾਲਸ ਵੀ ਆਪਾਂ ਜਾਂਦੇ ਹਾਂ, ਹਨਾ, ਸੋ ਇੱਕ ਵੱਖਰਾ ਕਨਸੈਪਟ ਤੁਹਾਡਾ CP67 ਦੇ ਵਿੱਚ ਹੈ ਨਾ, ਇੱਕ ਵੱਖਰਾ ਹੀ ਕਨਸੈਪਟ ਆਇਆ ਕਿ ਲੰਡਨ ਕਾਲਿੰਗ ਹੈ ਨਾ। ਸੋ ਲੰਡਨ ਵੈਸੇ ਤਾਂ ਟਿਕਟ ਬਹੁਤ ਮਹਿੰਗੀ ਹੈ ਲੰਡਨ ਜਾਣ ਲਈ ਕਾਫੀ। ਜੇਕਰ ਆਪਾਂ ਗੱਲ ਕਰੀਏ ਫੈਸਟੀਵਲਸ ਆ ਰਹੇ ਹਨ, ਜੇਕਰ ਆਪਾਂ ਗੱਲ ਕਰੀਏ ਕ੍ਰਿਸਮਸ, ਕ੍ਰਿਸਮਸ ਤੋਂ ਬਾਅਦ ਨਿਊ ਇਅਰ ਆ ਰਿਹਾ, ਤੁਹਾਡੇ CP67 ਦੇ ਵਿੱਚ ਹੋਰ ਕੀ ਖਾਸ? ਲੰਡਨ ਤਾਂ ਤੁਸੀਂ ਰੱਖਿਆ ਹੀ ਹੈ, ਲੰਡਨ ਕਾਲਿੰਗ ਦੇ ਵਿੱਚ ਕੀ ਕੀ ਤੁਹਾਡਾ ਖਾਸ ਦੇਖਣ ਨੂੰ ਮਿਲੇਗਾ ਜੋ ਅਸੀਂ ਲੰਡਨ ਦੇ ਵਿੱਚ ਜਾ ਕੇ ਦੇਖਦੇ ਹਾਂ?
ਹਾਂਜੀ, ਸੋ ਇੱਥੇ ਅਸੀਂ ਜਿਹੜੀ ਜਿਹੜੀ ਐਕਟੀਵਿਟੀਜ਼ ਲੰਡਨ 'ਚ ਹੁੰਦੀਆਂ ਨੇ ਮੇਜਰ, ਅਸੀਂ ਉਹ ਇੱਥੇ ਕਵਰ ਕਰਾਂਗੇ। Every weekend, every Saturday, Sunday international artist ਆਉਂਦੇ ਨੇ, ਇੱਥੇ ਪਰਫਾਰਮੈਂਸਸ ਹੁੰਦੀਆਂ ਨੇ। ਕ੍ਰਿਸਮਸ ਸਾਡਾ ਬਹੁਤ ਵੱਡਾ ਪਲਾਨਡ ਹੈ। ਅਸੀਂ ਇੱਥੇ ਬਹੁਤ ਨਵੀਆਂ ਚੀਜ਼ਾਂ ਕ੍ਰਿਸਮਸ 'ਚ ਕਰ ਰਹੇ ਹਾਂ। There will be a live DJ, confetti blast, ਮਤਲਬ ਬਹੁਤ ਕੁਝ ਨਵਾਂ ਜੋ ਉੱਥੇ ਉਹਨਾਂ ਦੀ ਸਟਰੀਟਸ 'ਚ ਹੁੰਦਾ ਹੈ, ਉਹ ਅਸੀਂ ਇੱਥੇ ਕ੍ਰੀਏਟ ਕਰਾਂਗੇ। ਤੁਹਾਨੂੰ ਪੂਰਾ ਲੰਡਨ ਦਾ ਐਕਸਪੀਰੀਅੰਸ ਅਸੀਂ CP67 ਦੇ ਵਿੱਚ ਦੇਵਾਂਗੇ।
CP67 ਇੱਕ ਨਾ ਬਹੁਤ ਹੀ ਵਧੀਆ ਖਾਸ ਗੱਲ CP67 ਦੀ ਮੈਨੂੰ ਲੱਗੀ ਕਿ ਇੱਥੇ ਜਦੋਂ ਵੀ ਅਸੀਂ ਰੋਡ ਕ੍ਰੋਸ ਕਰ ਰਹੇ ਹੁੰਦੇ ਆ ਤਾਂ ਕੁਝ ਨਾ ਕੁਝ ਇੱਥੇ ਡਿਫਰ ਹੀ ਕੀਤਾ ਹੁੰਦਾ ਹੈ। ਕਾਫੀ ਚੀਜ਼ਾਂ ਡਿਫਰੈਂਟ ਹੁੰਦੀਆਂ, ਤੁਸੀਂ ਕਦੇ ਕੁਝ ਚੇਂਜ ਕਰਦੇ ਹੋ, ਇੱਥੇ ਕੁਝ ਚੇਂਜ ਕਰਦੇ ਹੋ। ਮੈਂ ਤੁਹਾਡੇ ਤੋਂ ਇਹ ਚੀਜ਼ ਜਾਣਨਾ ਚਾਹਾਂਗੀ ਕਿ ਜਿਹੜਾ ਤੁਸੀਂ ਚੇਂਜ ਕਰਦੇ ਹੋ, ਡਿਸਟਰੋਏ ਕਿੱਥੇ ਕਰਦੇ ਹੋ ਜਾਂ ਉਹਨੂੰ ਹੀ ਰੀਸਾਈਕਲ ਕਰਕੇ ਕਰਦੇ ਹੋ?
ਅਸੀਂ ਨਹੀਂ ਜੀ, ਕਾਫੀ ਚੀਜ਼ਾਂ ਅਸੀਂ ਰੀਯੂਜ਼ ਵੀ ਕਰਦੇ ਹਾਂ। ਜਿੱਦਾਂ ਅਸੀਂ ਆਪਣੀ ਟੈਡੀ ਬੇਅਰ ਪਹਿਲਾਂ ਅੰਦਰ ਲਾਇਆ ਸੀ, ਹੁਣ ਅਸੀਂ ਕ੍ਰਿਸਮਸ ਥੀਮ 'ਚ ਰੀਕ੍ਰੀਏਟ ਕਰਕੇ ਬਾਹਰ ਕੀਤਾ ਹੈ। ਸੋ ਅਸੀਂ ਜਿੱਥੇ ਜਿੱਥੇ ਹੋ ਸਕਦਾ ਹੈ, ਅਸੀਂ ਰੀਯੂਜ਼ ਜ਼ਰੂਰ ਕਰਨਾ ਚਾਹੁੰਦੇ ਹਾਂ ਤਾਂ ਕਿ ਅਸੀਂ ਵੇਸਟੇਜ ਨਾ ਕਰੀਏ, ਬਟ ਅਸੀਂ ਨਵੀਂ ਚੀਜ਼ਾਂ ਵੀ ਕਰਦੇ ਹਾਂ। So we focus a lot on giving the best experience to the audience.
ਸੋ ਇੱਕ ਚੀਜ਼ ਹੋਰ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੀ ਮੈਂ, ਸਟਾਫ ਦੀ ਜੇਕਰ ਆਪਾਂ ਗੱਲ ਕਰੀਏ ਜਾਂ ਜਿੰਨੇ ਵੀ ਵਰਕਰਸ ਇਹ ਚੀਜ਼ਾਂ ਚੇਂਜ ਕਰਦੇ ਨੇ, ਉਹ ਤੁਹਾਡੇ ਕਿੱਥੋਂ ਮਤਲਬ ਤੁਸੀਂ ਲੱਭ ਕੇ ਲੈ ਕੇ ਆਉਂਦੇ ਹੋ? ਕਿਉਂਕਿ ਇਹ ਚੀਜ਼ਾਂ ਡਿਫਰ ਹੁੰਦੀਆਂ ਕਾਫੀ ਜ਼ਿਆਦਾ।
ਬਿਲਕੁਲ, ਅਸੀਂ ਬਹੁਤ ਮਿਹਨਤ ਕਰਦੇ ਹਾਂ ਜੀ ਡਿਫਰੈਂਟ ਏਜੰਸੀਜ਼ ਦੇ ਨਾਲ ਕੰਮ ਕਰਨ ਦੀ, ਜੋ ਜੋ ਸਾਨੂੰ ਨਵੇਂ ਕਨਸੈਪਟਸ ਲਿਆ ਕੇ ਦਿੰਦੇ ਆ। ਅਸੀਂ ਉਹਨਾਂ ਨੂੰ ਮਿਲਦੇ ਹਾਂ, ਪਹਿਲਾਂ ਸਾਰੀ ਰੇਕੀ ਕਰਦੇ ਹਾਂ ਕਿ how it will come out. After that we finalize things and ਉਹ ਆ ਕੇ ਇੱਥੇ ਆਪਣੇ ਸੈਟਅਪਸ ਕਰਦੇ ਆ। ਉਹਦੇ ਬਾਅਦ ਅਸੀਂ ਇੱਥੋਂ, it starts few months ago, ਅਸੀਂ 4-5 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹਾਂ, ਤਾਂ ਅਸੀਂ ਲਾਈਵ ਲੈ ਕੇ ਆ ਸਕਦੇ ਹਾਂ ਡਿਊਰਿੰਗ ਦਿਸ ਟਾਈਮ।
ਸੋ ਇਹ ਹੁਣ ਜਿਵੇਂ ਤੁਸੀਂ ਯੂਨਿਟੀ ਗਰੁੱਪ ਹੋਮਲੈਂਡ ਦਾ ਇਹ ਤੁਸੀਂ ਸਾਰਾ ਕ੍ਰੀਏਟ ਕੀਤਾ ਹੈ ਨਾ, ਇੱਥੇ ਬਣਵਾਇਆ, ਸੋ ਇਹਦੇ ਵਿੱਚ ਕੁਝ ਏਜੰਸੀਜ਼ ਦਾ ਵੀ ਯੋਗਦਾਨ ਹੁੰਦਾ?
ਏਜੰਸੀਜ਼ ਜਿਹੜੀਆਂ ਆਊਟਸੋਰਸ ਏਜੰਸੀਜ਼ ਹੈਗੀਆਂ, ਜਿਹੜੀਆਂ ਸਾਨੂੰ ਬਣਾ ਕੇ ਦਿੰਦੀਆਂ, ਜਿਨ ਅਸੀਂ ਕਨਸੈਪਟਸ ਦਿੰਦੇ ਆ, ਕਦੀ ਕਦੀ ਉਹ ਵੀ ਸਾਨੂੰ ਕਨਸੈਪਟਸ ਦਿੰਦੇ ਆ and then we put it together ਆਪਣੇ ਆਈਡੀਓਲੋਜੀ ਦੇ ਨਾਲ ਤੇ ਉਹਨਾਂ ਦੇ ਆਈਡੀਆਜ਼ ਦੇ ਨਾਲ। ਦੋਨਾਂ ਦਾ ਰਲ ਮਿਲ ਕੇ ਬੇਸਿਕਲੀ ਤਾਂ ਪ੍ਰੋਡਕਟ ਨਿਕਲਦਾ ਹੈ ਜੀ। ਉਹਨਾਂ ਦੀ ਵੀ ਇਹਦੇ ਚ ਇਨਪੁਟ ਹੁੰਦੀ ਹੈ ਤੇ ਸਾਡੀ ਵੀ ਹੁੰਦੀ ਹੈ।
ਸੋ ਆਪਾਂ ਇੱਕ ਵਾਰ ਅੰਦਰ ਐਂਟਰ ਕਰੀਏ, ਕਿਉਂਕਿ ਜਦੋਂ ਤੱਕ ਆਪਾਂ ਅੰਦਰ ਐਂਟਰ ਨਹੀਂ ਕਰਾਂਗੇ, ਸਾਨੂੰ ਲੰਡਨ ਦਾ ਸਵਾਦ ਨਹੀਂ ਆਣਾ। ਲੰਡਨ ਜਾਣ ਲਈ ਸਾਨੂੰ ਵੈਸੇ ਬਹੁਤ ਜ਼ਿਆਦਾ ਟਿਕਟ ਖਰੀਦਣੀ ਪੈਣੀ ਹੈ, ਬਟ ਦੋਸਤੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾਂ, ਲੰਡਨ ਜਾਣ ਲਈ ਤੁਹਾਨੂੰ ਟਿਕਟ ਕੋਈ ਨਹੀਂ ਖਰੀਦਣੀ ਪੈਣੀ। CP67 ਵਾਲਿਆਂ ਨੇ ਆਪਣਾ ਜਿਹੜਾ ਲੰਡਨ ਦਾ, ਜੋ ਆਪਾਂ ਬਾਹਰ ਲੰਡਨ ਜਾ ਕੇ ਸਪੈਸ਼ਲ ਆਪਾਂ ਸਾਰਾ ਕੁਝ ਦੇਖਦੇ ਹਾਂ, ਇੱਥੇ ਹੀ ਕ੍ਰੀਏਟ ਕਰਕੇ ਆਪਣੇ ਪੰਜਾਬ ਦੇ ਵਿੱਚ, ਮੋਹਾਲੀ ਦੇ ਵਿੱਚ ਜਿਹੜਾ CP67 ਮਾਲ ਹੈ, ਸੋ ਉੱਥੇ ਹੀ ਸਾਰੇ ਕ੍ਰੀਏਟ ਕਰਕੇ ਲੰਡਨ ਇੱਥੇ ਮਾਲ ਦੇ ਵਿੱਚ ਲੈ ਕੇ ਆਏ ਨੇ। ਸੋ ਟਿਕਟ ਨਹੀਂ ਖਰੀਦਣ ਦੀ ਲੋੜ, ਤੁਸੀਂ ਈਜ਼ੀਲੀ ਆ ਕੇ ਚੰਡੀਗੜ੍ਹ ਮੋਹਾਲੀ ਦੇ ਜਿੰਨੇ ਵੀ ਲੋਕੀ ਹੈਗੇ ਨੇ, ਆਰਾਮ ਨਾਲ ਆ ਕੇ ਤੁਸੀਂ ਇੱਥੇ ਮਾਲ ਦੇ ਵਿੱਚ, ਜਿਹੜਾ CP67 ਮਾਲ ਹੈ, ਤੁਸੀਂ ਈਜ਼ੀਲੀ ਇੱਥੇ ਆ ਕੇ ਸਾਰਾ ਲੰਡਨ ਇੱਥੇ ਆ ਕੇ ਦੇਖ ਸਕਦੇ ਹੋ। ਆਪ ਤਾਂ ਦੇਖੋ ਹੀ ਦੇਖੋ, ਆਪਣੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਓ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਤੁਸੀਂ ਲੈ ਕੇ ਆ ਸਕਦੇ ਹੋ, ਕਿਉਂਕਿ ਬਹੁਤ ਹੀ ਪਿਆਰਾ ਇਹਨਾਂ ਨੇ ਇੱਥੇ ਡੈਕੋਰੇਟ ਕੀਤਾ ਹੈ ਸਾਰਾ ਕੁਝ। ਜੇਕਰ ਆਪਾਂ ਗੱਲ ਕਰੀਏ ਉਹਨੂੰ ਲੈ ਕੇ, ਕ੍ਰਿਸਮਸ ਨੂੰ ਲੈ ਕੇ ਵੀ ਕਾਫੀ ਹੋਰ ਕੀ ਕੀ ਤੁਹਾਡੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ? ਹੋਰ ਜੇਕਰ ਆਪਾਂ ਗੱਲ ਕਰੀਏ, ਕਾਫੀ ਜ਼ਿਆਦਾ ਤੁਹਾਡੇ ਆਊਟਲੈਟਸ ਵੀ ਇੱਥੇ ਖੁੱਲੇ ਹੋਏ ਨੇ, ਕਾਫੀ ਆਫਰ ਦੀ ਵੀ ਜੇਕਰ ਆਪਾਂ ਗੱਲ ਕਰੀਏ, ਆਫਰਸ ਕਿੰਨੇ ਕੁ ਤੁਸੀਂ ਇੱਥੇ ਰੱਖੇ ਹੋਏ ਨੇ?
So I think the best of offers ਜਿਹੜੇ ਹੋਣੇ ਆ, ਉਹ ਅੱਜ ਕੱਲ ਕ੍ਰਿਸਮਸ ਲਈ, ਔਰ ਕਿਉਂਕਿ ਇਹ ਫੈਸਟਿਵ ਸੀਜ਼ਨ ਹੈਗਾ, ਛੁੱਟੀਆਂ ਹੈਗੀਆਂ ਨਿਆਣਿਆਂ ਦੀਆਂ and you know there is a lot happening in the mall, so best of offers ਵੀ ਹੋਣਗੇ ਇਹ ਪੂਰਾ ਹਫਤਾ ਮਾਲ ਦੇ ਵਿੱਚ। ਸੋ ਜਿੰਨੀਆਂ ਵੀ ਸੇਲਾਂ ਨੇ, ਸਾਰੀਆਂ ਹੁਣ ਐਕਟੀਵੇਟਿਡ ਨੇ। ਅੱਜ ਵੀ ਬਹੁਤ ਸਾਰੀਆਂ ਸੇਲਸ ਨੇ, ਕੱਲ 25 ਤਰੀਕ ਦੀਆਂ ਸਪੈਸ਼ਲ ਆਫਰਸ ਇਸ ਮਾਲ 'ਚ ਹੋਣਗੀਆਂ ਜੀ।
ਸੋ ਬੱਚਿਆਂ ਦੇ ਲਈ ਕੀ ਖਾਸ ਪ੍ਰਬੰਧ ਹੈ ਇੱਥੇ ਮਾਲ ਦੇ ਵਿੱਚ? ਕੀ ਖਾਸ ਪ੍ਰਬੰਧ ਕੀਤੇ? ਕਿਉਂਕਿ ਛੁੱਟੀਆਂ ਚੱਲ ਰਹੀਆਂ, ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਸਾਰਾ ਦਿਨ ਅੱਕ ਜਾਂਦੇ ਨੇ। ਸੋ ਛੁੱਟੀਆਂ ਵਿੱਚ ਹੀ ਉਹਨਾਂ ਦਾ ਇੰਜੋਏ ਕਰਨ ਦਾ ਕੁਝ ਹੁੰਦਾ ਹੈ। ਆਲਵੇਜ਼ ਕੀ ਹੁੰਦਾ, ਬੱਚਿਆਂ ਨੇ ਇੱਕੋ ਹੀ ਗੱਲ ਕਹਿਣੀ ਹੈ ਕਿ ਅਸੀਂ ਮਾਲ ਜਾਣਾ ਹੈ। ਤਾਂ ਮਾਲ ਦੇ ਵਿੱਚ ਕੀ ਹੋਰ ਤੁਸੀਂ ਕ੍ਰੀਏਟ ਕੀਤਾ ਬੱਚਿਆਂ ਦੇ ਲਈ ਸਪੈਸ਼ਲ?
ਸੋ ਸਪੈਸ਼ਲੀ ਕੱਲ 25 ਤਰੀਕ ਦੇ ਲਈ ਇੱਥੇ ਇੱਕ ਬਹੁਤ ਵੱਡੀ international biggest Santa parade of India ਕੱਲ ਹੋ ਰਹੀ ਹੈ ਮਾਲ ਦੇ ਵਿੱਚ, ਜੋ ਕਿ obviously is child focused, kids focused ਹੈਗੀ ਹੈ।
ਲਾਈਵ ਸੈਂਟਾ ਪੂਰਾ ਦਿਨ ਇੱਥੇ ਹੋਏਗਾ, ਜੋ balloons and sweets, a lot of things the Santa will be giving out. And again, ਜਿਹੜਾ ਲੰਡਨ ਦਾ ਐਕਸਪੀਰੀਅੰਸ ਅਸੀਂ ਇੱਥੇ ਲੈ ਕੇ ਆ ਰਹੇ ਹਾਂ, ਉਹ ਜਿਹੜਾ ਮੈਂ ਹੁਣੇ ਪੂਰਾ ਨਹੀਂ ਦੱਸਣਾ ਚਾਹੁੰਦੀ because you have to come to experience it. ਉਹ ਇੱਥੇ ਹੋਏਗਾ ਜੀ ਬੱਚਿਆਂ ਦੇ ਲਈ, and we have a workshop as well, ਜੋ ਬੱਚੇ ਆ ਕੇ ਆਪਣਾ ਕ੍ਰੀਏਟ ਕਰ ਸਕਦੇ ਨੇ ਇੱਥੇ। ਉਹ ਕੱਲ ਵਰਕਸ਼ਾਪ ਵੀ ਹੈਗੀ ਹੈ ਕ੍ਰਿਸਮਸ ਫੋਕਸਡ।
ਸੋ ਬੱਚਿਆਂ ਦੇ ਲਈ ਕੋਈ ਪ੍ਰਾਈਜ਼ਸ ਵਗੈਰਾ ਦਾ ਕੁਝ ਇੰਤਜ਼ਾਮ ਕੀਤਾ? ਕਿਉਂਕਿ ਬੱਚਿਆਂ ਨੂੰ ਹਮੇਸ਼ਾ ਲਾਲਚ ਦੇ ਕੇ ਹੀ ਬੁਲਾਇਆ ਜਾਂਦਾ ਹੈ ਨਾ, ਬੱਚੇ ਹਮੇਸ਼ਾ ਸੋਚਦੇ ਕਿ ਯਾਰ ਉੱਥੇ ਕੁਝ ਮਿਲੇਗਾ। ਸੋ ਐਦਾਂ ਦਾ CP67 ਦੇ ਵਿੱਚ ਕੀ ਕੀਤਾ ਗਿਆ?
ਸੋ ਬੱਚਿਆਂ ਦੇ ਲਈ ਪ੍ਰਾਈਜ਼ਸ, ਜਿਹੜੀ ਗੇਮ ਜਿੱਥੇ ਆਪਾਂ ਖੜੇ ਆ, ਇਹ ਗੇਮ ਹੈ ਜਿੱਥੇ if you shop for 5000, you are eligible to play this game. This is a game like Monopoly. ਤੁਸੀਂ ਡਾਈਸ ਆਪਣਾ ਰੋਲ ਕਰਨਾ ਹੈ, ਤੁਹਾਡੇ ਨੰਬਰਸ ਆਣਗੇ, ਤੁਸੀਂ ਜਿੱਦਾਂ ਜਿੱਦਾਂ ਅੱਗੇ ਵਧਦੇ ਜਾਓਗੇ, ਤੁਹਾਨੂੰ ਵਾਊਚਰਸ ਮਿਲਦੇ ਜਾਣਗੇ, and then the person who wins and who plays the game is eligible for the trip to London, ਕਿ ਤੁਸੀਂ ਉਹਦੇ ਵਿੱਚ ਉਸ ਡਰਾਅ ਵਿੱਚ ਆ ਜਾਓਗੇ for the trip to London. ਪਰ ਜੋ ਇਹ ਗੇਮ ਖੇਡੇਗਾ, ਉਹ ਉਸ ਡਰਾਅ ਚ ਆਏਗਾ, ਐਂਡ ਫਿਰ ਆਪਾਂ ਐਂਡ 'ਚ ਉਹ ਡਰਾਅ ਕੱਢਾਂਗੇ ਤੇ ਦੋ ਲੋਕੀ 5 ਦਿਨਾਂ ਲਈ, for 5 nights and 6 days, will be eligible to go to London.
ਕਿਆ ਬਾਤ ਹੈ! CP67 ਨੇ ਕਿੰਨਾ ਵਧੀਆ ਆਫਰ ਦਿੱਤਾ ਹੈ ਕਿ ਜਿਹੜੇ ਗੇਮਸ ਖੇਲਣਗੇ ਜਾਂ ਜਿਨ੍ਹਾਂ ਦਾ ਕੂਪਨ ਉੱਥੇ ਨਿਕਲੇਗਾ, ਹੈ ਨਾ, 5000 ਦੀ ਸ਼ਾਪਿੰਗ ਕਰਨੀ ਪਏਗੀ। ਸੋ ਉਹਦੇ ਵਿੱਚ ਕੂਪਨ ਨਿਕਲਦਾ ਹੈ, ਕਿਆ ਪਤਾ ਲੱਕ ਕਿਹਦਾ ਚਮਕ ਜੇ। ਆਪਾਂ ਵੈਸੇ ਵੀ ਬਹੁਤ ਸਾਰੀਆਂ ਲੋਟਰੀ ਆਪਾਂ ਟਿਕਟਸ ਖਰੀਦਦੇ ਆ, ਹੈ ਨਾ, ਬਟ 5000 ਦੇ ਵਿੱਚ ਲੰਡਨ, ਕਿੰਨਾ ਵਧੀਆ ਆਫਰ, ਉਹ ਵੀ 2 ਡੇਜ਼ ਔਰ ਨਾਈਟ ਦਾ, ਹੈ ਨਾ। ਹੋਰ ਵੀ ਬਹੁਤ ਕੁਝ CP67 ਦੇ ਵਿੱਚ ਆਪਾਂ ਦਿਖਾਵਾਂਗੇ, ਵੀਰਾ ਮੈਮ ਤੋਂ ਹੋਰ ਵੀ ਬਹੁਤ ਕੁਝ ਜਾਣਾਂਗੇ। ਇੱਕ ਬਹੁਤ ਹੀ ਪਿਆਰੀ ਤੁਸੀਂ ਡੈਕੋਰੇਸ਼ਨ, ਹੈ ਨਾ, ਉੱਪਰ ਕਰਵਾਈ। ਇਹ ਕਨਸੈਪਟ ਕਿਵੇਂ ਤੁਹਾਡੇ ਦਿਮਾਗ 'ਚ ਆਇਆ? ਕਿਉਂਕਿ ਮੈਨੂੰ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ, ਕਿਉਂਕਿ ਮੈਨੂੰ ਲੱਗਦਾ ਕ੍ਰਿਸਮਸ ਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਬੱਚਿਆਂ ਦੇ ਲਈ, ਕਿਉਂਕਿ ਡੈਕੋਰੇਸ਼ਨ ਹੀ ਖਿੱਚ ਦਾ ਕੇਂਦਰ ਬਣਦਾ ਹੈ ਨਾ। ਇਹ ਤੁਹਾਡਾ ਬਹੁਤ ਹੀ ਪਿਆਰਾ ਬਾਲਸ, ਜੇਕਰ ਆਪਾਂ ਗੱਲ ਕਰੀਏ, ਬੈਲਸ ਵਗੈਰਾ ਲਗਾ ਕੇ ਪੂਰਾ ਤੁਸੀਂ ਪੱਤੇ, ਹੈ ਨਾ, ਪੰਜਾਬੀ 'ਚ ਜਿਹਨੂੰ ਆਪਾਂ ਪੱਤੇ ਕਿਹਾ ਜਾਂਦਾ ਹੈ, ਬਹੁਤ ਹੀ ਪਿਆਰਾ ਲੁੱਕ ਤੁਹਾਡਾ ਇਹ ਦੇ ਰਿਹਾ ਹੈ। ਸੋ ਇਹਦੇ ਬਾਰੇ ਵੀ ਕੀ ਕਹੋਗੇ ਤੁਸੀਂ?
ਇਹਦੇ ਬਾਰੇ ਅਸੀਂ ਇਹੀ ਕਹਾਂਗੇ ਜੀ, ਅਸੀਂ ਥੋੜੀ ਜੀ, ਕਿਉਂਕਿ ਅਸੀਂ ਗ੍ਰੀਨਰੀ, ਨੈਚੁਰਲ ਲੁੱਕ ਚਾਹੁੰਦੇ ਸੀ। ਅਸੀਂ ਟਿਪੀਕਲ ਕ੍ਰਿਸਮਸ ਦੇ ਜਿਹੜੇ ਉਹ ਹੁੰਦੇ ਨੇ, ਉਹ ਨਹੀਂ ਲਾਏ ਐਤਕੀ। ਅਸੀਂ ਥੋੜਾ ਜਿਹਾ ਗ੍ਰੀਨ ਨੈਚੁਰਲ ਲੁੱਕ ਨੂੰ ਕ੍ਰੀਏਟ ਕਰਨਾ ਚਾਹਿਆ ਵਿਦ the Christmas feel. ਤਾਂ ਹੀ ਅਸੀਂ ਇਹ ਕੀਤਾ। ਅਸੀਂ ਸਪੈਸ਼ਲੀ ਆਰਡਰ ਕਰਕੇ ਇੱਕ ਇੱਕ ਚੀਜ਼ ਬਣਵਾਈ ਗਈ ਹੈ for a different experience, for something to add greenery, to add freshness to the mall mainly.
ਸੋ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਪਿੱਛੇ ਦਿਖਾਇਆ ਜਾਵੇ, ਬੜਾ ਹੀ ਪਿਆਰਾ ਫਿਜ਼ੀਓ ਹਾਂ, ਬਹੁਤ ਹੀ ਮਤਲਬ ਮੈਨੂੰ ਨਾਮ ਪੜਨ ਚ ਥੋੜੀ ਜਿਹੀ ਦੇਰ ਲੱਗ ਗਈ ਕਿਉਂਕਿ ਫਿਜ਼ੀ ਹਾਂ, ਕਿਉਂਕਿ ਮੈਨੂੰ ਪਤਾ ਕਿਉਂ ਲੱਗ ਰਿਹਾ ਕਿ ਇਹ ਅਲੱਗ-ਅਲੱਗ ਲਿਖੇ ਹੋਏ ਨਾ ਵਰਡਸ, ਬਹੁਤ ਹੀ ਮੈਨੂੰ ਔਖਾ ਲੱਗ ਰਿਹਾ ਸੀ।
ਫਿਜ਼ੀ ਗੋਬਲੇਟ। ਗੋਬਲੇਟ।
ਚਲੋ ਵੀਰਾ ਮੈਮ ਨੇ ਦੱਸਤਾ। ਵੀਰਾ ਮੈਮ, ਇੱਕ ਵਾਰ ਫੇਰ ਵੀ ਤੁਸੀਂ ਇਸ ਆਊਟਲੈਟ ਬਾਰੇ ਪਲੀਜ਼ ਤੁਸੀਂ ਐਕਸਪਲੇਨ ਕਰੋ, ਕਿਉਂਕਿ ਬਹੁਤ ਹੀ ਮੈਨੂੰ ਲੁੱਕ ਵਾਈਜ਼ ਬਹੁਤ ਪਿਆਰਾ ਲੱਗ ਰਿਹਾ। ਬਹੁਤ ਹੀ ਅੱਛੇ ਪਰਸਿਸ ਇੱਥੇ ਪਏ ਆ। ਜੇਕਰ ਆਪਾਂ ਜੁੱਤੀਆਂ ਦੀ ਵੀ ਗੱਲ ਕਰੀਏ, ਪੰਜਾਬੀ ਜੁੱਤੀ ਦਾ ਅੱਜਕੱਲ ਬਹੁਤ ਹੀ ਜ਼ਿਆਦਾ ਟ੍ਰੈਂਡ ਹੈ, ਹੈ ਨਾ? ਸੋ ਇੱਥੇ ਮੈਨੂੰ ਵੱਖਰੇ ਡਿਜ਼ਾਈਨ ਦੇਖਣ ਨੂੰ ਮਿਲ ਰਹੇ ਹਨ। ਸੋ ਪਲੀਜ਼ ਇੱਕ ਵਾਰ ਇਹਦੇ ਬਾਰੇ ਵੀ ਐਕਸਪਲੇਨ ਕਰੋਗੇ?
ਸੋ ਫਿਜ਼ੀ ਗੋਬਲੇਟ ਸਾਡਾ ਨਵਾਂ ਬ੍ਰਾਂਡ ਹੈ ਜੀ। ਇਹਦਾ ਫੋਕਸ is basically embroidery. ਤੁਸੀਂ ਜੇ ਇਹਨਾਂ ਨੇ ਦੇਖੋਗੇ, ਇਹਨਾਂ ਦੀ ਪੰਜਾਬੀ ਜੁੱਤੀਆਂ, ਇਹਨਾਂ ਦੇ ਈਵਨ ਵੈਸਟਰਨ ਵੇਅਰ ਦੇ ਉੱਤੇ ਬਹੁਤ ਹੀ ਡਿਫਰੈਂਟ ਐਮਬ੍ਰੋਇਡਰੀ ਹੈ ਜੋ ਮੈਂ ਨਹੀਂ ਹਜੇ ਤੱਕ ਦੇਖਿਆ। So it's a very nice brand, new, fresh ਹੈਗਾ। It's not very common ਕਿ ਆਪਾਂ ਨੂੰ ਹਰ ਮਾਲ 'ਚ ਆਊਟਲੈਟ ਮਿਲੇ। This is their first outlet in North India. So we are lucky, I mean, CP is lucky. We always try to get the best of the things here ਕਿ ਜਿੰਨਾ ਵੀ ਅਸੀਂ first time in North India ਕਰ ਸਕਦੇ ਹਾਂ, ਅਸੀਂ ਉਸ ਤੇ ਫੋਕਸ ਕਰੀਏ।
ਸੋ ਇੱਕ ਚੀਜ਼ ਬਹੁਤ ਖਾਸ ਲੱਗੀ ਮੈਨੂੰ ਇੱਥੇ, ਇੰਗਲਿਸ਼ ਚ ਨਾਮ ਨਾ ਲਿਖਣ ਦੀ ਬਜਾਏ ਪੰਜਾਬੀ ਦੇ ਵਿੱਚ ਨਾਮ ਲਿਖਿਆ ਗਿਆ, ਕਿਉਂਕਿ ਪੰਜਾਬੀ ਜੁੱਤੀਆਂ ਹੀ ਇੱਥੇ ਅਵੇਲੇਬਲ ਹੈ ਔਰ ਪੰਜਾਬੀ ਕਲਚਰ ਦੇ ਅਕੋਰਡਿੰਗਲੀ ਪੰਜਾਬੀ ਨਾਮ ਵੀ ਇੱਥੇ ਫਿਜ਼ੀ ਗੋਬਲੇਟ ਲਿਖਿਆ ਹੋਇਆ ਹੈ। ਸੋ ਨਾਮ ਪੜਨ ਦੀ ਵੀ ਦਿੱਕਤ ਨਹੀਂ ਆਊਗੀ, ਕਿਉਂਕਿ ਮੈਨੂੰ ਤਾਂ ਪੜਨ ਦੀ ਦਿੱਕਤ ਆਈ ਸੀ ਕਿਉਂਕਿ ਇੱਕ ਇੱਕ ਵਰਡ ਦੇ ਵਿੱਚ। ਸੋ ਆਪਾਂ ਉੱਪਰ ਵੀ ਜਾਵਾਂਗੇ, ਆਪਾਂ ਹੋਰ ਵੀ ਤੁਹਾਡੇ ਤੋਂ ਕਾਫੀ ਕੁਝ ਜਾਣਨਾ ਚਾਹਾਂਗੇ, CP67 ਦੇ ਵਿੱਚ ਹੋਰ ਖਾਸ ਕੀ ਕੀ ਹੈ। ਆਓ ਆਪਾਂ ਪਹਿਲਾਂ ਉੱਪਰ ਚੱਲਦੇ ਹਾਂ।
I never really know what's going on.
So museum ਤਾਂ ਆਪਾਂ ਬਹੁਤ ਸਾਰੇ ਦੇਖੇ ਆ। ਸੋ ਵੀਰਾ ਮੈਮ, ਇਹ ਲੰਡਨ ਮਿਊਜ਼ੀਅਮ ਬਹੁਤ ਹੀ ਬਾਕਮਾਲ ਤੁਸੀਂ ਮਤਲਬ ਇੱਥੇ ਕ੍ਰੀਏਟ ਕੀਤਾ ਹੈ। ਮਤਲਬ ਮੈਂ ਨਾ, ਮੈਨੂੰ ਲੱਗ ਰਿਹਾ ਕਿ ਨਾ ਮੈਂ ਅੱਜ ਲੰਡਨ ਪਹੁੰਚ ਗਈ। ਲੰਡਨ ਜਾਣ ਦੇ ਸੁਪਨੇ ਤਾਂ ਬਹੁਤ ਜ਼ਿਆਦਾ ਹੁੰਦੇ ਆ, ਬਟ ਲੰਡਨ ਈਜ਼ੀਲੀ ਘੱਟ ਖਰਚੇ ਤੇ ਮੈਨੂੰ ਇੱਥੇ ਦੇਖਣ ਨੂੰ ਮਿਲ ਗਿਆ। ਸੋ ਆਪਾਂ ਉੱਪਰ ਜਾ ਕੇ ਸਾਰਾ, ਪਲੀਜ਼ ਤੁਸੀਂ ਆਪਣਾ ਜਿਹੜਾ ਲੰਡਨ ਮਿਊਜ਼ੀਅਮ ਦੇ ਬਾਰੇ, ਇਹ ਤੁਸੀਂ ਜੇਕਰ ਬੱਸ ਦਾ ਇਹ ਕ੍ਰੀਏਸ਼ਨ ਕੀਤੀ ਹੈ ਔਰ ਜੇਕਰ ਆਪਾਂ ਝੂਲਿਆਂ ਦੀ ਵੀ ਗੱਲ ਕਰੀਏ, ਹੈ ਨਾ, ਇਹ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਹੈ, ਉਹ ਵੀ ਖਾਸ ਕਰ ਮਾਲ ਦੇ ਵਿੱਚ। ਸੋ ਕਿਵੇਂ ਇਹ ਤੁਸੀਂ, ਮਤਲਬ ਇਹ ਮੈਨੂੰ ਲੱਗਦਾ ਤੁਸੀਂ ਰਾਤ ਨੂੰ ਜਾਗ ਕੇ ਸੁਪਨੇ ਲਏ ਆ।
ਬਿਲਕੁਲ ਜੀ। ਸੋ ਬੇਸਿਕਲੀ ਅਸੀਂ ਹਰ ਲੰਡਨ ਦੀ ਜਿਹੜੀ ਫੇਮਸ ਚੀਜ਼ ਹੈ, ਉਹਨੂੰ ਇੱਥੇ ਲਿਆਉਣਾ ਚਾਹੇ ਤਾਂ ਕਿ ਬੱਚੇ ਵੀ ਐਜੂਕੇਟ ਹੋਣ, ਜੋ ਨਹੀਂ ਜਾ ਪਾ ਰਹੇ ਅਗੇਨ ਉਹ ਵੀ ਐਜੂਕੇਟ ਹੋਣ ਕਿ ਉੱਥੇ ਦੀਆਂ ਇਹ ਇਹ ਚੀਜ਼ਾਂ ਫੇਮਸ ਨੇ। ਜਿੱਦਾਂ ਉੱਥੇ ਦੀ double decker bus is the most famous ਜੋ ਲੰਡਨ ਦੀ ਸਟਰੀਟਸ ਤੇ ਚੱਲਦੀ ਹੈ, ਉਹਨੂੰ ਰੈਪਲੀਕੇਟ ਕੀਤਾ ਹੈ। ਲੰਡਨ ਆਈ ਉਹਨਾਂ ਦਾ ਇੱਕ ਬਹੁਤ ਵੱਡਾ ਫੀਚਰ ਹੈ ਜਿਹੜਾ ਲੰਡਨ ਦੀ ਮੇਨ ਸੈਂਟਰਲ ਲੰਡਨ 'ਚ ਹੈਗਾ, ਉਹਨੂੰ ਅਸੀਂ ਕੀਤਾ, because that ਜਿਹੜਾ ਲੰਡਨ ਬੂਥ ਹੈਗਾ ਹੈ, ਅਸੀਂ ਇੱਕ ਉੱਪਰ ਲਾਇਆ, ਇੱਕ ਅਸੀਂ ਥੱਲੇ ਲਾਇਆ ਫॉर ਅ ਲਾਈਵ ਐਕਸਪੀਰੀਅੰਸ। ਉਹਨੂੰ ਅਸੀਂ ਇੱਥੇ ਕੀਤਾ ਹੈ ਕਿ ਲੋਕੀ ਉਹਨੂੰ ਦੇਖ ਪਾਣ। Then ਅਸੀਂ ਬਹੁਤ ਵੱਡਾ ਲਾਈਫ ਸਾਈਜ਼ ਬਿਗ ਬੈਨ, ਜਿਹੜਾ ਲੰਡਨ ਦਾ ਬਹੁਤ ਇੱਕ ਫੇਮਸ ਉਹ ਹੈ, ਉਹ ਵੀ ਇੱਥੇ ਛੋਟਾ ਵੀ ਲਾਇਆ, ਬਾਹਰ ਵੱਡਾ ਵੀ ਲਾਇਆ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਜਿੰਨਾ ਲੰਡਨ ਦੇ ਫੇਮਸ ਜਗ੍ਹਾਵਾਂ ਨੇ, ਉਹਨਾਂ ਨੂੰ ਅਸੀਂ ਇੱਥੇ ਦਿਖਾ ਪਾਈਏ।
ਸੋ ਮੈਨੂੰ ਲੱਗ ਰਿਹਾ ਕਿ ਮੈਨੂੰ ਤਾਂ ਅੱਜ ਦਿਲ ਏਦਾਂ ਕਰ ਰਿਹਾ ਕਿ ਮੈਂ ਘਰ ਵਾਪਸ ਹੀ ਨਾ ਜਾਵਾਂ, ਕਿਉਂਕਿ ਲੰਡਨ ਇੱਥੇ ਹੀ ਆ ਚੁੱਕਿਆ। ਸੋ ਲੰਡਨ ਮੈਂ ਆਪ ਤਾਂ ਖੁਦ ਆਈ ਹਾਂ, ਮੈਨੂੰ ਲੱਗਦਾ ਮੈਨੂੰ ਆਪਣੇ ਬੱਚੇ ਵੀ ਇੱਥੇ ਲੈ ਕੇ ਆਣੇ ਪੈਣੇ, ਕਿਉਂਕਿ ਮੈਨੂੰ ਬਹੁਤ ਹੀ ਘੱਟ ਖਰਚੇ ਤੇ ਤੁਸੀਂ ਕਾਫੀ ਕੁਝ ਇੱਥੇ ਦਿਖਾ ਰਹੇ ਹੋ। ਜੇਕਰ ਆਪਾਂ ਗੱਲ ਕਰੀਏ ਟਾਵਰ ਦੀ, ਹੈ ਨਾ, ਟਾਵਰ ਵੀ ਬਹੁਤ ਜ਼ਿਆਦਾ ਮੈਂ ਦੇਖਿਆ ਲੰਡਨ ਦੇ ਵਿੱਚ ਆਲਵੇਜ਼ ਹਰੇਕ ਕੋਈ ਜਾਂਦਾ ਔਰ ਉੱਥੇ ਫੋਟੋਜ਼ ਕਲਿੱਕ ਵਗੈਰਾ ਕਰਦਾ, ਕਿਉਂਕਿ ਮੈਮਰੀਜ਼ ਰੱਖਣੀਆਂ ਪੈਂਦੀਆਂ। ਸੋ ਮੈਨੂੰ ਲੱਗਦਾ ਲੰਡਨ ਜਾਣ ਦੀ ਲੋੜ ਨਹੀਂ, ਤੁਸੀਂ ਇਹ ਮੈਮਰੀ ਇੱਥੇ ਹੀ ਲੈ ਕੇ ਆਏ।
ਬਿਲਕੁਲ, ਸਾਡੀ ਇਹੀ ਕੋਸ਼ਿਸ਼ ਹੈ ਜੀ ਹਮੇਸ਼ਾ, CP67 wants to deliver the best they can and the best experience for their audience.
Ma'am, ਇਹ ਜੇ ਦੇਖਿਆ ਜਾਏ ਟੈਲੀਫੋਨ ਐਕਸਚੇਂਜ ਹੈ ਨਾ ਤੁਹਾਡਾ ਇਹ ਬਣਿਆ ਵਾ, ਬਟ ਅੱਜ ਕੱਲ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹੈ ਨਾ, ਔਰ ਖਾਸ ਕਰ ਤੁਸੀਂ CP67 ਦੇ ਵਿੱਚ ਸਪੈਸ਼ਲੀ ਇਹ ਰੱਖੀਆਂ, ਸੋ ਇਹਦੇ ਬਾਰੇ ਮਤਲਬ ਥੋੜਾ ਐਕਸਪਲੇਨ ਕਰੋ।
ਸੋ ਇਹ ਟੈਲੀਫੋਨ ਬੂਥ ਔਰ ਇਹ ਸਾਰਾ ਮਿਊਜ਼ੀਅਮ ਬਣਾਇਆ ਹੈ ਲੰਡਨ ਦੀਆਂ ਫੇਮਸ ਚੀਜ਼ਾਂ ਦਾ। ਜਿਹੜਾ ਟੈਲੀਫੋਨ ਬੂਥ ਹੈ, ਉਹ ਲੰਡਨ ਦੀ ਸਟਰੀਟਸ ਤੇ ਜਗ੍ਹਾ ਜਗ੍ਹਾ ਹੁੰਦਾ ਹੈ ਐਂਡ that is why ਅਸੀਂ ਇੱਥੇ ਰੈਪਲੀਕੇਟ ਉਹ ਚੀਜ਼ਾਂ ਕੀਤੀਆਂ ਫੇਮਸ, ਜੋ ਉੱਥੇ ਤੁਸੀਂ ਜਗ੍ਹਾ ਜਗ੍ਹਾ ਐਕਸਪੀਰੀਅੰਸ ਕਰੋਗੇ, ਉਹ ਅਸੀਂ ਸਭ ਕੁਝ ਇੱਕ CP67 ਦੇ ਅੰਦਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਦੇਖੋਗੇ ਬਾਹਰ ਅਸੀਂ ਜਿਹੜੀਆਂ ਸਟਰੀਟ ਤੇ ਲਾਈਟਾਂ ਲਾਈਆਂ, ਉਹ ਇਸ ਵੇਲੇ ਵੀ ਲੰਡਨ ਦੀ ਆਕਸਫੋਰਡ ਸਟਰੀਟ ਤੇ ਲਾਈਟਾਂ ਲੱਗੀਆਂ ਹੋਈਆਂ ਨੇ।
ਕੀ ਬਾਤ ਹੈ, ਕੀ ਬਾਤ!
So we have tried our level best ਕਿ ਅਸੀਂ ਬੈਸਟ ਐਕਸਪੀਰੀਅੰਸ ਇੱਥੇ ਹੀ ਦੇ ਪਾਈਏ ਲੰਡਨ ਦਾ।
ਕੀ ਬਾਤ ਹੈ। ਸੋ ਹੋਰ ਵੀ ਕਿਹੜੇ CP67 ਦੇ ਵਿੱਚ ਅਜਿਹੇ ਤੁਸੀਂ ਕਾਰਨਾਮੇ ਕਹਿ ਸਕਦੇ ਹਾਂ ਕਿ ਪੰਜਾਬੀ ਦੇ ਵਿੱਚ ਇਹ ਕਾਰਨਾਮੇ ਹੀ ਹੈ, ਕਿਉਂਕਿ ਇਹ ਕਾਰਨਾਮੇ ਕਰਨੇ ਕਿਸੇ ਕਿਸੇ ਦੇ ਦਿਮਾਗ ਦੇ ਵਿੱਚ ਆਉਂਦੇ ਆ, ਕਨਸੈਪਟ ਲੈ ਕੇ ਆਣਾ, ਕਿਸੇ ਨੂੰ ਇੰਜੋਏ ਕਰਵਾਉਣਾ ਹੈ ਨਾ। ਪੈਸੇ ਖਰਚ ਕੇ ਤਾਂ ਹਰੇਕ ਕੋਈ ਇੰਜੋਏ ਕਰਦਾ, ਬਟ ਜਿਹੜਾ ਮਾਈਂਡ ਨਾਲ ਇੰਜੋਏ ਕਰਵਾਉਣਾ, ਉਹ ਤੋਂ ਤੁਹਾਡੇ ਦਿਮਾਗ 'ਚ ਬਹੁਤ ਹੀ ਵਧੀਆ ਕਨਸੈਪਟ ਆਇਆ। ਖਾਸ ਕਰ ਲੰਡਨ ਦਾ ਜੇਕਰ ਆਪਾਂ ਗੱਲ ਕਰੀਏ, ਨਵੇਂ ਸਾਲ ਤੇ ਲੋਕੀ ਬਾਹਰ ਜਾਣ ਨੂੰ ਤਾਂ ਬਹੁਤ ਜ਼ਿਆਦਾ ਫਿਰਦੇ ਹੁੰਦੇ ਆ, ਸੋ ਇੱਥੇ ਲੰਡਨ CP67 ਦੇ ਵਿੱਚ ਹੀ ਆ ਗਿਆ। ਸੋ ਸਾਡੀ ਆਡੀਅੰਸ ਨੂੰ ਆਪਣੇ ਇਸ ਲਈ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਜੀ ਕਿ we welcome you all. ਤੁਸੀਂ ਸਾਡੇ CP67 ਮਾਲ ਦੇ ਵਿੱਚ ਜ਼ਰੂਰ ਆਓ, ਇਹਨੂੰ ਐਕਸਪੀਰੀਅੰਸ ਕਰੋ। ਸਾਡੀ ਮਿਹਨਤ ਤਾਂ ਹੀ ਫਲ ਹੋਏਗੀ ਜੇ ਤੁਸੀਂ ਆਓਗੇ। ਅੰਦਰ ਤੋਂ ਲੈ ਕੇ ਬਾਹਰ ਤੱਕ ਮਾਲ ਪੂਰਾ ਫੈਸਟਿਵ ਵਾਈਬਸ 'ਚ ਹੈਗਾ। ਲੰਡਨ ਦਾ ਐਕਸਪੀਰੀਅੰਸ ਹੈ ਜੋ ਤੁਹਾਨੂੰ ਫ੍ਰੀ ਵਿੱਚ ਦੇਖਣ ਨੂੰ ਮਿਲ ਰਿਹਾ ਹੈ। Plus there are games, there are lot of offers in the mall, so please do come.
Thank you, ma'am, thank you so much. ਤੁਸੀਂ ਸਾਨੂੰ ਇੱਥੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਲੰਡਨ ਘੁਮਾਤਾ। ਸਾਰਾ ਕੁਝ ਲੰਡਨ ਦਾ ਜੋ ਵੀ ਖਾਸ-ਖਾਸ ਚੀਜ਼ਾਂ ਸਾਨੂੰ ਦੇਖਣ ਦੀ ਹਮੇਸ਼ਾ ਤਾਂਘ ਰਹਿੰਦੀ ਹੈ ਕਿ ਅਸੀਂ ਇਹ ਚੀਜ਼ਾਂ ਦੇਖਣੀਆਂ, ਉਹ ਲੰਡਨ ਸਾਨੂੰ CP67 ਦੇ ਵਿੱਚ ਹੀ ਦੇਖਣ ਨੂੰ ਮਿਲਿਆ। ਸੋ ਦੋਸਤੋ, ਤੁਸੀਂ ਵੀ ਜੇਕਰ ਇਹ ਚੀਜ਼ਾਂ ਈਜ਼ੀਲੀ ਔਰ ਘੱਟ ਖਰਚੇ ਤੇ ਦੇਖਣਾ ਚਾਹੁੰਦੇ ਹੋ ਔਰ ਖਾਸ ਕਰ ਤੁਸੀਂ ਹੋਰ ਵੀ ਕੁਝ ਇੱਥੋਂ ਲੈ ਕੇ ਜਾਣਾ ਚਾਹੁੰਦੇ ਹੋ, ਖਰਚਾ ਤਾਂ ਜਿਹੜਾ ਮਾੜਾ ਮੋਟਾ ਹੈਗਾ ਹੀ ਹੈ, ਬਟ ਉਹਦੇ ਵਿੱਚੋਂ, ਉਸੇ ਖਰਚੇ ਦੇ ਵਿੱਚੋਂ ਕੁਝ ਤੁਸੀਂ ਪ੍ਰਾਈਜ਼ਸ, ਕੁਝ ਤੁਸੀਂ ਆਫਰਸ ਲੈ ਕੇ ਜਾਣਾ ਚਾਹੁੰਦੇ ਹੋ, ਤਾਂ CP67 ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਤੁਹਾਨੂੰ ਜਿਹੜਾ ਘੱਟ ਖਰਚੇ ਦੇ ਵਿੱਚ ਲੰਡਨ CP67 ਵਿੱਚ ਹੀ ਦੇਖਣ ਨੂੰ ਮਿਲ ਜਾਊਗਾ। ਹੋਰ ਵੀ ਬਹੁਤ ਸਾਰੇ ਆਫਰਸ ਨੇ ਜਿਹੜੇ ਅਸੀਂ ਰਿਵੀਲ ਨਹੀਂ ਕੀਤੇ, ਉਹ ਆਫਰਸ ਤੁਹਾਨੂੰ ਉਦੋਂ ਹੀ ਪਤਾ ਲੱਗਣਗੇ ਜੇਕਰ ਤੁਸੀਂ ਇੱਕ ਵਾਰ CP67 visit ਕਰੋਗੇ। ਘੁੰਮਣ ਆਏ ਹੋ ਤੁਸੀਂ ਇੱਥੇ?
ਹਾਂਜੀ।
ਕੀ ਇੱਥੋਂ ਤੁਹਾਨੂੰ ਖਾਸ ਲੱਗਿਆ, ਤੁਸੀਂ ਖਾਸ CP67 ਦੇ ਵਿੱਚ ਹੀ ਆਏ ਹੋ?
ਡੈਕੋਰੇਸ਼ਨ ਵਗੈਰਾ ਦੇਖ ਕੇ ਅਟਰੈਕਟ ਹੁੰਦੇ ਆ ਤੇ ਡੈਕੋਰੇਸ਼ਨ ਵਗੈਰਾ ਦੇਖਣ ਹੀ ਆਏ ਆ।
ਸੋ ਇੱਥੇ ਇੱਕ ਮੈਨੂੰ ਖਾਸ ਚੀਜ਼ ਦੇਖਣ ਨੂੰ ਮਿਲੀ ਹੈ, LONDON CALLING, ਹੈ ਨਾ? ਸੋ ਤੁਸੀਂ ਵੀ ਇੱਥੇ ਦੇਖਿਆ ਹੋਵੇਗਾ, ਤੁਹਾਨੂੰ ਕਿਵੇਂ ਲੱਗਿਆ ਹੈ?
ਹਾਂਜੀ, ਅੱਛਾ ਕਨਸੈਪਟ ਹੈ। ਹਾਂਜੀ।
ਕਦੀ ਮਤਲਬ ਇਸ ਚੀਜ਼ ਦਿਮਾਗ 'ਚ ਸੋਚਿਆ ਸੀ ਕਿ ਲੰਡਨ ਜਾਣਾ ਪਵੇ ਤਾਂ ਲੰਡਨ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਗਿਆ ਹੋਵੇ?
नहीं, ऐसा तो कभी नहीं हुआ था हमारे साथ ऐसे। CP67 ना मेरा लाइक फेवरेट मॉल है इस पूरे मोहाली का। मुझे जब भी मन होता है मॉल आने का, मैं कहती हूँ, मम्मा, मुझे CP67 लेके चलो, मेरा फेवरेट मॉल है। तो इसलिए मुझे CP67 की डेकोरेशन, लाइटिंग बहुत अच्छी लगती है।
सो क्या चेंजेस मिले हैं? आप पहले भी आते होंगे यहाँ पे, तो आज के क्या चेंजेस मिले हैं?
तो मैरी क्रिसमस है यहाँ पे, इतनी अच्छी डेकोरेशन हुई है, तो इसलिए इसके मुझे चेंजेस अच्छे लगे हैं यहाँ पे।
सो ऑफर्स भी आप लेते होंगे, है ना? कोई ऑफर्स मिलते हैं आपको CP67 में?
और मेरा
ਹਾਂਜੀ, ਦੇਖ ਰਹੇ ਹਾਂ, ਸ਼ਾਪਿੰਗ ਵਗੈਰਾ ਦੇ ਮਨ ਨਾਲ ਹੀ ਆਏ ਅੱਜ। ਹਾਂਜੀ।
ਸੋ ਕੀ ਕਹਿਣਾ ਚਾਹੋਗੇ ਸਾਡੀ ਆਡੀਅੰਸ ਨੂੰ ਵੀ, ਕਿਉਂਕਿ CP67 ਮਾਲ ਤੁਸੀਂ ਵੀ ਆਏ ਹੋ, ਤੁਹਾਨੂੰ ਕੀ ਅਜਿਹਾ ਖਾਸ ਲੱਗੇ ਕਿ ਆਡੀਅੰਸ ਵੀ ਇੱਥੇ ਆਵੇ?
ਸਾਰਾ ਕੁਝ ਹੀ ਅੱਛਾ ਹੈ CP67 ਚ, ਤਾਂ ਹੀ ਲੋਕੀ ਅਟਰੈਕਟ ਹੋ ਕੇ ਆਉਂਦੇ ਆ। ਮੂਵੀਜ਼ ਵਗੈਰਾ, ਹੋਰ ਸ਼ਾਪਿੰਗ ਵਾਸਤੇ ਬ੍ਰਾਂਡਸ ਵਗੈਰਾ ਕਾਫੀ ਅੱਛੇ ਹੈ ਤੇ ਇਸ ਲਈ।
ਸੋ ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
मुझे तो बस कोई भी ले ही जाओ।
ਟੌਏ ਜ਼ੋਨ ਚਾਹੀਏ, ਟੌਏ ਜ਼ੋਨ।
हैमलीज, कहीं भी मुझे ले जाओ।
ਸੋ ਬੱਚਿਆਂ ਨੂੰ ਜ਼ਿਆਦਾਤਰ ਟੌਇਜ਼ ਦਾ ਸ਼ੌਂਕ ਹੁੰਦਾ। ਸੋ CP67 ਦੇ ਵਿੱਚ ਟੌਇਜ਼ ਦੀ ਵੀ ਜੇਕਰ ਆਪਾਂ ਗੱਲ ਕਰੀਏ, ਬਹੁਤ ਹੀ ਪਿਆਰੇ ਪਿਆਰੇ ਟੌਇਜ਼ ਨੇ ਔਰ ਵਿਦ ਆਫਰਸ ਇੱਥੇ CP67 ਦੇ ਲੱਗੀਆਂ ਹੋਈਆਂ ਨੇ। ਸੋ ਜਦੋਂ ਮੈਂ ਘੁੰਮ ਰਹੀ ਸੀ ਨਾ, ਸੋ ਕੁਝ ਲੇਡੀਜ਼ ਇਧਰੋਂ ਨਿਕਲ ਰਹੀਆਂ ਸੀ ਤਾਂ ਮੈਂ ਉਹਨਾਂ ਦੀ ਨਾ ਗੱਲਾਂ ਸੁਣ ਰਹੀ ਸੀ। ਗੱਲਾਂ ਸੁਣਨ ਤੋਂ ਇਦਾਂ ਪਤਾ ਲੱਗਿਆ ਕਿ ਇਹ ਬਕਾਇਦਾ ਲੰਡਨ ਦੇ ਵਿੱਚ ਹੀ ਰਹਿੰਦੇ ਨੇ। ਸੋ ਆਪਾਂ ਇਹਨਾਂ ਤੋਂ ਪੁੱਛਾਂਗੇ, ਇੱਥੇ CP67 ਆਏ ਸੀ, ਜੋ LONDON CALLING ਦਾ ਇੱਥੇ ਥੀਮ ਇੱਥੇ ਤਿਆਰ ਕੀਤਾ ਹੋਇਆ ਹੈ, ਸੋ ਇਹਨਾਂ ਨੂੰ ਉਹਦੇ ਵਿੱਚ ਕੁਝ ਡਿਫਰ ਲੱਗੇ ਜਾਂ ਸੇਮ ਹੀ है? सो मैम, प्लीज बताइए, आप पूरा देखा है ना आपने यहाँ का लंदन का, तो क्या लगा कि मतलब आपको ये लगा कि आप वहीं पे हो?
ऑलमोस्ट लगा वहीं पे। अभी मैं लंदन में नहीं रहती, but I've lived in UK 15 16 years. But seeing Big Ben outside, the red telephone box and the Christmas decoration, definitely it feels like you're back in London. So well done, guys. Superb work.
तो आज CP67 पहुंचे हो, है ना? बहुत कुछ यहाँ तैयारियां की गई हैं बच्चों के लिए, त्योहार आ रहे हैं, है ना, क्रिसमस आ रहा है और न्यू ईयर आ रहा है, तो आपको क्या मतलब और खास लगा CP67 में?
मेरी पहली बार है यहाँ पे, मैं दिल्ली से हूँ। I've just come here to see my best friend, Doctor Randeep Kaur, जो वहाँ छुप के देख रही है मुझे। So far so good. I have not yet seen the whole mall, but this is amazing and I'm looking forward to seeing the rest of it.
क्या बात है। सो मैम, मैं आपकी फ्रेंड को भी बुलाना चाहूंगी, इनसे भी मैं पूछना चाहूंगी कैसा मतलब इनका एक्सपीरियंस है दिल्ली से स्पेशल CP67 में आना और स्पेशल मॉल, और भी बहुत ज्यादा मॉल है यहाँ पे, तो क्या खास इसमें लगा इस मॉल में?
ये चंडीगढ़ की ही है।
नहीं, मैं चंडीगढ़ से ही हूँ, लेकिन मैं कभी लंदन नहीं गई, but this is very beautiful, very very beautiful.
सो क्या खास लगा आपको यहाँ का LONDON CALLING का जो थीम इन लोगों ने तैयार की है?
अच्छा लग रहा है, जो बिग बेन साइन है, London Museum, it's really beautiful, yeah.
तो पहले भी आपकी फ्रेंड के साथ बातें होती होंगी, है ना? तो इन्होंने क्या बताया? मैं जब आपके पीछे खड़ी थी तो सुन रही थी मैं कि लंदन की बातें चल रही हैं, तो मेरे को लगा कि लंदन का कुछ है क्या, मतलब खास इन्होंने बताया कि वो कुछ खास तैयार किया गया है?
नहीं, उनको लगा कि ये बिल्कुल ऐसे ही लग रहा है कि she is back in London, so which is very very good, yeah.
ਸੋ ਮਤਲਬ ਹੁਣ ਤੁਹਾਨੂੰ ਉਹ ਰਿਅਲਾਈਜ਼ ਨਹੀਂ ਹੋ ਰਿਹਾ ਕਿ ਤੁਸੀਂ ਲੰਡਨ ਛੱਡ ਕੇ ਆਏ ਹੋ, ਹੈ ਨਾ?
ਨਹੀਂ, ਹੁਣ ਅਸੀਂ ਵਾਪਸ ਉੱਥੇ ਹੀ ਆ ਗਏ ਹਾਂ। ਇੰਨੀ ਪੰਜਾਬੀ ਬੋਲ ਸਕਦੀ ਹਾਂ ਮੈਂ। So thank you for giving us this opportunity. It's been a pleasure and we look forward to seeing the rest of the place. Thank you.
Thank you, ma'am, thank you so much. So ਇਹ ਸੀ ਸਾਡਾ ਲੰਡਨ ਕਾਲਿੰਗ, ਜੋ ਕਿ ਮੋਹਾਲੀ ਦੇ CP67 ਮਾਲ ਦੇ ਵਿੱਚ ਬਹੁਤ ਹੀ ਸੋਹਣਾ ਥੀਮ ਬਣਾਇਆ ਗਿਆ ਹੈ ਲੰਡਨ ਕਾਲਿੰਗ ਦਾ। ਸੋ ਤੁਸੀਂ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਪੂਰੇ ਪਰਿਵਾਰ ਸਮੇਤ ਤੁਸੀਂ ਇੱਕ ਵਾਰ ਇੱਥੇ ਆ ਕੇ ਦੇਖੋ ਤਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਲੰਡਨ ਦੇ ਵਿੱਚ ਪਹੁੰਚ ਗਏ ਹੋ। ਹੋਰ ਵੀ ਬਹੁਤ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ, ਉਦੋਂ ਹੀ ਤੁਹਾਨੂੰ ਪਤਾ ਲੱਗੇਗਾ ਜੇਕਰ ਤੁਸੀਂ ਇੱਕ ਵਾਰ CP67 Mohali ਦੇ ਮਾਲ ਵਿੱਚ ਆਓਗੇ। ਖਾਸ ਕਰ ਇਹਨਾਂ ਨੇ ਕ੍ਰਿਸਮਸ ਡੇ ਤੇ ਬਹੁਤ ਹੀ ਵਧੀਆ ਬੱਚਿਆਂ ਦੇ ਲਈ ਪ੍ਰਬੰਧ ਕੀਤੇ ਹੋਏ ਨੇ। ਸੋ ਹੋਰ ਕਿਤੇ ਜਾਣ ਦੀ ਲੋੜ ਨਹੀਂ, ਬਹੁਤ ਹੀ ਤੁਹਾਡੇ ਨਜ਼ਦੀਕੀ ਮਾਲ ਹੈ ਮੋਹਾਲੀ ਦੇ ਵਿੱਚ CP67 ਮਾਲ, ਜਿੱਥੇ ਲੰਡਨ ਤੁਹਾਨੂੰ ਆਵਾਜ਼ਾਂ ਮਾਰ ਰਿਹਾ ਹੈ।